ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਫਿਰ ਤੋਂ ਬਹੁਤ ਹੀ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਬੁਕਿੰਗ ਨੰਬਰ ਰਹੇਗਾ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਸ਼ੁਰੂ ਕਰਦੇ ਹਾਂ ਜੀ ਫਰਸਟ ਡਿਜ਼ਾਈਨ ਤੋਂ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਮੈਂ ਵੇਅਰ ਕੀਤਾ ਹੋਇਆ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ, ਬਿਲਕੁਲ ਸਿੰਪਲ ਔਰ Sleek ਡਿਜ਼ਾਈਨ ਹੈ। ਇਹਦੇ ਲਈ ਕੋਈ ਵੀ ਏਜ ਮੈਟਰ ਨਹੀਂ ਕਰਦੀ, ਤੁਸੀਂ ਕਿਸੇ ਵੀ ਏਜ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਵੇਅਰ ਕੀਤਾ ਹੋਇਆ। ਕਲੋਜ਼ ਲੁੱਕ ਤੋਂ ਤੁਸੀਂ ਕੁਆਲਿਟੀ ਔਰ ਫਿਨਿਸ਼ਿੰਗ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ ਇਹ ਵਾਲਾ। ਇਹ ਡਿਜ਼ਾਈਨ ਵਿਦਆਊਟ ਈਅਰਿੰਗਸ ਰਹੇਗਾ ਜੀ, ਇਹਦੇ ਨਾਲ ਈਅਰਿੰਗਸ ਨਹੀਂ ਹੈ। ਤੁਸੀਂ ਕੋਈ ਵੀ ਆਪਣੇ ਗੋਲਡ ਤੇ ਜਾਂ ਕੋਈ ਵੀ ਆਰਟੀਫੀਸ਼ੀਅਲ ਈਅਰਿੰਗਸ ਇਹਦੇ ਨਾਲ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਪੀਸ ਹੈ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ। ਤਿੰਨ ਸੌ ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। Sleek ਦੇ ਵਿੱਚ ਨੈਕਸਟ ਡਿਜ਼ਾਈਨ ਸ਼ੋ ਕਰ ਰਹੀ ਹਾਂ ਜੀ, ਪਿੱਪਲ ਪੱਤੀਆਂ ਦੇ ਵਿੱਚ ਸਿੰਗਲ ਲਾਈਨ ਦੇ ਵਿੱਚ ਇਹ ਵਾਲਾ ਨੈਕਲੈਸ ਆਏਗਾ ਜੀ। ਬਹੁਤ ਹੀ ਸੋਹਣਾ ਪੀਸ ਹੈ। ਇਹਦੇ ਨਾਲ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹਿਣਗੇ ਜੀ ਨਾਲ ਈਅਰਿੰਗਸ। ਈਅਰਿੰਗਸ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ ਔਰ ਨਾਲ ਆਏਗਾ ਜੀ ਟਿੱਕਾ। ਟਿੱਕੇ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਆ। ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ। ਚਾਰ ਸੌ ਪੰਜਾਹ ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ ਜੀ। ਇਹਦੇ 'ਚ ਤੁਹਾਨੂੰ ਦੋ ਡਿਜ਼ਾਈਨ ਹੋਰ ਮਿਲ ਜਾਣਗੇ ਜੀ। ਫਰਸਟ ਡਿਜ਼ਾਈਨ ਹੈ ਇਹ ਵਾਲਾ, ਪ੍ਰਾਈਸ ਰਹੇਗਾ ਓਨਲੀ ਚਾਰ ਸੌ ਪੰਜਾਹ। ਸੈਕਿੰਡ ਡਿਜ਼ਾਈਨ ਦਿਖਾ ਰਹੀ ਹਾਂ ਜੀ, Sleek ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਚੇਨ ਦਾ ਡਿਜ਼ਾਈਨ ਸੇਮ ਰਹੇਗਾ। ਇਹਦੇ ਨਾਲ ਈਅਰਿੰਗਸ ਰਹਿਣਗੇ ਜੀ ਰਾਉਂਡ ਸ਼ੇਪ ਦੇ ਵਿੱਚ ਔਰ ਟਿੱਕਾ ਵੀ ਰਹੇਗਾ ਜੀ ਰਾਉਂਡ ਸ਼ੇਪ ਦੇ ਵਿੱਚ। ਇਹ ਵਾਲੇ ਰਹਿਣਗੇ ਜੀ ਇਹਦੇ ਨਾਲ ਈਅਰਿੰਗਸ ਔਰ ਨਾਲ ਆਏਗਾ ਜੀ ਟਿੱਕਾ। ਇਸ ਨੈਕਲੇਸ ਦਾ ਵੀ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਨੈਕਸਟ ਡਿਜ਼ਾਈਨ ਦਿਖਾ ਰਹੀ ਹਾਂ ਜੀ, ਟ੍ਰਿਪਲ ਲੇਅਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਇਹਦੀ ਵੀ ਕੁਆਲਿਟੀ ਔਰ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਪੀਸ ਹੈ। ਇਦਾਂ ਰਹੇਗੀ ਜੀ ਇਹਦੀ ਲੁੱਕ। ਇਹਦੇ ਨਾਲ ਵੀ ਈਅਰਿੰਗਸ ਰਹਿਣਗੇ ਔਰ ਨਾਲ ਰਹੇਗਾ ਜੀ ਟਿੱਕਾ। ਇਹ ਰਹਿਣਗੇ ਜੀ ਇਹਦੇ ਨਾਲ earrings. Necklace, earrings with ਟਿੱਕਾ, ਪ੍ਰਾਈਸ ਰਹੇਗਾ ਜੀ ਓਨਲੀ ਪੰਜ ਸੌ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, Sleek ਪੈਟਰਨ ਦੇ ਵਿੱਚ ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ ਜੀ ਇਹ ਵਾਲਾ। ਸਿੰਪਲ ਔਰ ਸੋਬਰ ਲੁੱਕ ਦਾ ਪੀਸ ਹੈ, ਜਿਹਦੇ ਨਾਲ ਤੁਸੀਂ ਵਾਲੀਆਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀਆਂ ਨੇ। ਡਿਜ਼ਾਈਨਰ ਪੀਸ ਹੈ ਜੀ। ਕਲੋਜ਼ ਲੁੱਕ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪੀਸ ਹੈ। ਫਾਈਨ ਕੁਆਲਿਟੀ ਦੇ ਵਿੱਚ ਇਹ ਵਾਲਾ ਡਿਜ਼ਾਈਨਰ ਪੀਸ ਆਏਗਾ ਜੀ। ਪ੍ਰਾਈਸ ਰਹੇਗਾ ਜੀ ਓਨਲੀ ਛੇ ਸੌ ਪੰਜਾਹ। ਵਾਲੀਆਂ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀਆਂ ਨੇ। ਲੁੱਕ ਬਹੁਤ ਸੋਹਣੀ ਹੈ ਜੀ ਪੀਸ ਦੀ। ਵੇਅਰਿੰਗ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪੀਸ ਹੈ ਜੀ। ਪ੍ਰਾਈਸ ਰਹੇਗਾ ਓਨਲੀ ਛੇ ਸੌ ਪੰਜਾਹ। ਨੈਕਸਟ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਕੋਈ ਜੱਜਮੈਂਟ ਨਹੀਂ ਹੈ ਪੀਸ ਦੀ ਕਿ ਆਰਟੀਫੀਸ਼ੀਅਲ ਪੀਸ ਹੈ। ਕਲੋਜ਼ ਲੁੱਕ ਤੋਂ ਤੁਸੀਂ ਕੰਮ ਦੇਖ ਸਕਦੇ ਹੋ ਨੈਕਲੇਸ ਦੇ ਉੱਪਰ, ਬਹੁਤ ਹੀ ਸੋਹਣਾ ਹੋਇਆ ਹੈ। ਬਹੁਤ ਹੀ ਸੋਹਣਾ ਡਿਜ਼ਾਈਨਰ ਪੀਸ ਹੈ ਜੀ ਇਹ ਵਾਲਾ। ਬੈਕ ਸਾਈਡ ਤੋਂ ਵੀ ਤੁਸੀਂ ਫਿਨਿਸ਼ਿੰਗ ਔਰ ਕੁਆਲਿਟੀ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ। ਵੇਅਰ ਕੀਤਾ ਹੋਇਆ ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ। ਦੇਖੋ ਜੀ, ਪੀਸ ਦੀ ਤੁਸੀਂ ਲੁੱਕ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ ਔਰ ਇਹਦੇ ਨਾਲ ਰਹਿਣਗੇ ਜੀ ਈਅਰਿੰਗਸ ਝੁਮਕੀ ਵਾਲੇ। ਕੋਈ ਜੱਜਮੈਂਟ ਨਹੀਂ ਹੈ ਜੀ ਇਹ ਪੀਸ ਦੀ ਕਿ ਆਰਟੀਫੀਸ਼ੀਅਲ ਪੀਸ ਹੈ। ਫਰਸਟ ਕਲਰ ਆਏਗਾ ਜੀ ਰੂਬੀ ਕਲਰ। ਇਹਦੇ ਤੁਸੀਂ ਈਅਰਿੰਗਸ ਵੀ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਮੀਡੀਅਮ ਸਾਈਜ਼ ਦੇ ਵਿੱਚ ਝੁਮਕੀ ਵਾਲੇ ਈਅਰਿੰਗਸ ਰਹਿਣਗੇ।
ਝੁਮਕੀ ਦਾ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ। ਰਹੇਗੀ ਜੀ ਏਅਰਿੰਗਸ ਦੀ ਲੁੱਕ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ। ਇਹਦੇ 'ਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਫਰਸਟ ਕਲਰ ਆਏਗਾ ਇਹਦੇ 'ਚ ਰੂਬੀ, ਸੈਕਿੰਡ ਤੁਹਾਨੂੰ ਇਹਦੇ 'ਚ ਮਿਲ ਜਾਏਗਾ ਜੀ ਗ੍ਰੀਨ ਕਲਰ। ਇਹ ਰਹੇਗਾ ਜੀ ਦਾ ਗ੍ਰੀਨ ਕਲਰ। ਗ੍ਰੀਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪੀਸ ਹੈ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਪ੍ਰਾਈਸ ਰਹੇਗਾ ਓਨਲੀ ਗਿਆਰਾਂ ਸੌ ਪੰਜਾਹ। ਇਹ ਰਹਿਣਗੇ ਜੀ ਗ੍ਰੀਨ ਦੇ ਏਅਰਿੰਗਸ। ਪ੍ਰਾਈਸ ਰਹੇਗਾ ਜੀ ਓਨਲੀ ਗਿਆਰਾਂ ਸੌ ਪੰਜਾਹ। ਨੈਕਸਟ ਆਰਟੀਕਲ ਦਿਖਾ ਰਹੀ ਹਾਂ ਜੀ, ਬਹੁਤ ਹੀ ਡਿਜ਼ਾਈਨਰ ਜਿਹਾ ਪੀਸ ਰਹੇਗਾ ਜੀ ਹਸਲੀ ਪੈਟਰਨ ਦੇ ਵਿੱਚ। ਤੁਸੀਂ ਵਰਕ ਦੇਖ ਸਕਦੇ ਹੋ ਜੀ ਨੈਕਲਸ ਦੇ ਉੱਪਰ, ਬਹੁਤ ਹੀ ਸੋਹਣਾ ਹੋਇਆ ਆ, ਬਹੁਤ ਸੋਹਣਾ ਕੰਮ ਹੋਇਆ ਜੀ ਇਹਦੇ ਉੱਪਰ। ਇਹ ਰਹੇਗੀ ਜੀ ਪੀਸ ਦੀ ਲੁੱਕ। ਬਹੁਤ ਹੀ ਡਿਜ਼ਾਈਨਰ ਜਿਹਾ ਪੀਸ ਹੈ ਜੀ ਇਹ ਵਾਲਾ ਔਰ ਨਾਲ ਰਹਿਣਗੇ ਜੀ ਏਅਰਿੰਗਸ। ਏਅਰਿੰਗਸ ਦਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਪ੍ਰਾਈਸ ਰਹੇਗਾ ਜੀ ਓਨਲੀ ਗਿਆਰਾਂ ਸੌ। ਕੰਪਲੀਟ ਲੁੱਕ ਤੁਸੀਂ ਸੈੱਟ ਦੀ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆ। ਔਰ ਇਹ ਡਿਜ਼ਾਈਨ ਇਹੋ ਜਿਹਾ ਹੈ ਜੀ, ਤੁਸੀਂ ਸੂਟ, ਸਾੜੀ, ਵੈਸਟਰਨ ਡਰੈਸਿਸ ਕਿਸੇ ਨਾਲ ਵੀ ਵੇਅਰ ਕਰ ਸਕਦੇ ਹੋ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ ਇਹ ਵਾਲਾ। ਪ੍ਰਾਈਸ ਰਹੇਗਾ ਓਨਲੀ ਗਿਆਰਾਂ ਸੌ। ਇਹਦੇ 'ਚ ਤੁਹਾਨੂੰ ਇੱਕ ਕਲਰ ਹੋਰ ਮਿਲ ਜਾਏਗਾ ਜੀ। ਫਰਸਟ ਕਲਰ ਰਹੇਗਾ ਇਹ ਵਾਲਾ। ਨੈਕਸਟ ਕਲਰ ਵੀ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਆ। ਦੋਨੋਂ ਹੀ ਕਲਰ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਪ੍ਰਾਈਸ ਰਹੇਗਾ ਓਨਲੀ ਗਿਆਰਾਂ ਸੌ। ਨੈਕਸਟ ਸ਼ੋ ਕਰ ਰਹੀ ਹਾਂ ਜੀ ਕੁਝ ਪੰਜੇਬਾਂ ਦੇ ਵਿੱਚ ਡਿਜ਼ਾਈਨ, ਤੁਸੀਂ ਦੇਖ ਸਕਦੇ ਹੋ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ, ਬਹੁਤ ਹੀ ਪਿਆਰਾ ਪੀਸ ਹੈ ਇਹ, ਤੁਸੀਂ ਦੇਖ ਸਕਦੇ ਹੋ। ਸਿੰਪਲ ਔਰ Sleek ਡਿਜ਼ਾਈਨ ਰਹੇਗਾ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ ਪੰਜਾਹ। ਕੁਆਲਿਟੀ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੇਗਾ ਜੀ ਓਨਲੀ ਤਿੰਨ ਸੌ ਪੰਜਾਹ। ਇਹਦੇ 'ਚ ਤੁਹਾਨੂੰ ਦੋ ਡਿਜ਼ਾਈਨ ਹੋਰ ਮਿਲ ਜਾਣਗੇ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਦੇਖੋ ਜੀ, ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ। ਇਸ ਡਿਜ਼ਾਈਨ ਦਾ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ। ਇੱਕ ਡਿਜ਼ਾਈਨ ਹੋਰ ਮਿਲ ਜਾਏਗਾ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆ। ਇਹਦਾ ਪ੍ਰਾਈਸ ਰਹੇਗਾ ਜੀ ਓਨਲੀ ਚਾਰ ਸੌ ਪੰਜਾਹ। ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ ਪੰਜੇਬਾਂ ਦੇ ਵਿੱਚ, ਕੋਈ ਵੀ ਤੁਸੀਂ ਲੈ ਸਕਦੇ ਹੋ। ਤਿੰਨੋਂ ਹੀ ਡਿਜ਼ਾਈਨ ਬਹੁਤ ਸੋਹਣੇ ਨੇ।
ਇਹ ਸੀ ਜੀ ਅੱਜ ਦੀ
ਕਲੈਕਸ਼ਨ। ਉਮੀਦ ਕਰਦੀ ਹਾਂ ਤੁਹਾਨੂੰ ਡਿਜ਼ਾਈਨਸ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਰਹੇਗਾ ਸੱਤ ਤਿੰਨ ਚਾਰ ਸੱਤ ਪੰਜ ਛੇ ਛੇ ਅੱਠ ਅੱਠ ਚਾਰ। ਇਸ ਨੰਬਰ ਤੇ ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੋ ਵੀ ਚੈਨਲ ਤੇ ਨਵੇਂ ਆ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਡੇਲੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਸਤਿ ਸ਼੍ਰੀ ਅਕਾਲ ਜੀ।